ਹਾਏ ਨੀ, ਕਿਵੇਂ ਆ ਕਰਤਾਰੋ?
ਮੈਂ ਤਾਂ ਠੀਕ ਆਂਗੀ, ਤੂੰ ਕਿਵੇਂ ਆ?
ਭੈਣੇ ਮੈਂ ਤਾਂ ਮੈਂ ਵੀ ਵਧੀਆ ਭੈਣੇ। ਆਹ ਪਾਣੀ ਪੀਤਾ ਸੀ ਇਹ ਚ?
ਹਾਂ।
ਪਿਆਸ ਤਾਂ ਭੈਣੇ ਮੈਨੂੰ ਬਹੁਤ ਲੱਗ ਰਹੀ ਸੀ। ਚੱਲ ਭੈਣੇ ਉਹ ਡੀ
ਖੜ ਜਾ, ਖੜ ਜਾ, ਦੁਬਾਰੇ ਹੁਣ ਚੱਲ।
ਸੁੱਕਿਆ ਪਾਣੀ ਲਿਆ ਕੇ ਦੇਵਾਂ?
ਹਾਏ, ਕੀੜੀ ਚੜ ਗਈ ਮੇਰੀ ਕੁੜੀ ਦੇ ਮੂੰਹ ਤੇ।
ਸਟਾਰਟ।
ਜੇ ਮੂੰਹ ਸੁੱਕਿਆ ਪਾਣੀ ਲਿਆ ਕੇ ਦੇਵਾਂ?
ਨਾ ਨਾ ਭੈਣੇ, ਰਹਿਣ ਦੇ, ਕਿੱਥੇ ਖੇਚਲ ਕਰੇਂਗੀ ਬੁੜੀ, ਤੂੰ ਆਪ ਆਂਗੀ। ਨੀ ਭੈਣੇ, ਉਹ ਡੀਪੂ ਵਾਲੇ ਆਏ ਆ।
ਅੱਛਾ।
ਮੈਂ ਆਖਿਆ ਚੱਲ ਕੱਪੜੇ ਲੈ ਆਈਏ।
ਹਾਂ।
ਪਹਿਲਾਂ ਤਾਂ ਭੈਣੇ ਮੈਂ ਜਾਂਦੀ ਸੀ, ਆਏ ਹਾਏ, ਕੱਲੀ।
ਅੱਛਾ।
ਫਿਰ ਮੈਂ ਆਖਿਆ ਚੱਲ ਕਰਤਾਰੋ ਵੀ ਵਿਚਾਰੀ ਲਿਆਊਗੀ ਸੂਟ।
ਹਾਂ।
ਆਹ ਦੇ ਨਹੀਂ ਪੋਲਾ ਪੋਲਾ ਸੂਟ ਉਹਨਾਂ ਤੋਂ ਹੀ ਦਿੱਤਾ ਸੀ ਭੈਣੇ।
ਅੱਛਾ।
ਹਾਂ, ਬੜੀ ਪੋਲਾ ਪੋਲਾ ਆਹ ਲਵਾ ਲਈ ਸੀ ਮੈਂ, ਕੀ ਕਹਿੰਦੇ ਹੁੰਦੇ ਇਹਨੂੰ ਭੈਣੇ?
ਲੈਸ।
ਲੈਸ ਨੀ ਭੈਣੇ, ਕੁਛ ਹੋਰ ਹੀ ਕਹਿੰਦੇ ਹੁੰਦੇ, ਪੈਪਣ ਪੂਪਣ, ਉਹ ਲਵਾਈ ਸੀ ਭੈਣੇ ਮੈਂ।
ਹਾਂ।
ਹੋਰ ਨੂੰਹਾਂ ਕਹਿੰਦੀ, ਨੂੰਹਾਂ ਕਹਿੰਦੀਆਂ ਮੇਰੀਆਂ, ਕਹਿੰਦੀ ਚੱਲ ਬੀਬੀ ਸਮਾ ਲਾ। ਮੈਂ ਆਖਿਆ ਭੈਣੇ ਤੁਹਾਡਾ ਆਹ ਲਾਲ ਰੀਲ ਨਾਲ ਸਿਉਂਤਾ ਭੈਣੇ ਉਹਨਾਂ ਨੇ, ਜਿਹੀ ਜਿਹੀ ਜੱਖਣਾ ਵੜਤੀ।
ਅੱਛਾ।
ਮੇਰੀ ਤਾਂ ਹੋਰ ਆ ਸੜੀ ਜੀ ਸਲਵਾਰ ਸਿਉਂਤੀ।
ਅੱਛਾ।
ਆਮ ਕੁੜਤੀ ਤਾਂ ਸੋਹਣੀ ਸੀ ਭੈਣੇ, ਪਰ ਇਹਨਾਂ ਨੂੰ ਜੱਖਣਾ ਵੜਦੀ ਆ।
ਨਾ ਨਾ, ਮੈਂ ਨੀ ਜਾਂਦੀ, ਮੇਰੇ ਤਾਂ ਘਰੇ ਮੁੰਡੇ ਲਿਆ ਕੇ ਦਿੰਦੇ ਆ।
ਲੈ ਆ ਕਿਵੇਂ ਫਿਰ ਭੈਣੇ, ਹੁਣ ਆਪ ਵੀ ਤਾਂ ਲੈ ਕੇ ਆਉਣੇ ਆਪਦੇ ਮਨਪਸੰਦ ਦੇ, ਜਿਹੇ ਜਿਹੇ ਮੁੰਡੇ ਲਿਆ ਦਿੰਦੇ ਲਿਆ ਦਿੰਦੇ ਆ। ਐਂ ਤਾਂ ਸਾਡਾ ਵੀ ਇੱਕ ਦੋ ਲਿਆ ਦਿੰਦਾ।
ਮੈਂ ਨੀ ਜਾਂਦੀ।
ਲੈ ਕੋਈ ਨਾ ਭੈਣੇ, ਆ ਜਾ, ਚੱਲ ਵੜ, ਪੈਸੇ ਚੱਕ ਲਿਆ। ਚਲ ਉਹ ਵੀ ਨਾ ਦੇਈਂ ਭੈਣੇ, ਉਧਾਰ ਕਰ ਆਵਾਂਗੇ ਅਗਲੀ ਵਾਰ ਉਹਨਾਂ ਨੂੰ ਕਿਤੇ ਆਵਾਂਗੇ ਜਦੋਂ।
ਹਾਂ।
ਹੋਰ ਭੈਣੇ, ਆ ਮੈਂ ਵੀ ਉਧਾਰ ਕਰ ਆਈ ਸੀ, ਹੁਣ ਦੇ ਕੇ ਆਉਂਗੀ, ਇਹਦੇ ਦੇ ਆਉਂਗੀ ਤੇ ਅਗਲੀ ਵਾਰ ਉਧਾਰ ਕਰ ਆਉਂਗੀ।
ਅੱਛਾ। ਹਾਂ।
ਆ ਜਾਣੀ ਭੈਣੇ, ਇੰਨੇ ਪੈਸੇ ਫਿਰ ਭੈਣੇ ਆਪਣੇ ਕਿੱਥੇ ਆਉਂਦੇ ਆ?
ਹਾਂ।
ਪੰਦਰਾਂ ਸੌ ਦਾ ਪੈਨਸਲ ਦਾ ਆਉਂਦਾ ਹੈਗਾ।
ਹਾਂ, ਆ ਘੱਟ ਹੀ ਆਉਂਦੇ ਹੁੰਦੇ ਆ ਪੰਦਰਾਂ ਸੌ ਤਾਂ।
ਹੋਰ ਭੈਣੇ, ਵੀਹ ਵਾਰੀ ਭਗਵੰਤ ਮਾਨ ਨੇ ਉਹ ਕਰਤਾ, ਬਸ ਵੋਟਾਂ ਲੈਣ ਨੂੰ ਪੱਚੀ ਸੌ ਪਾਊਂਗਾ, ਪੈਂਤੀ ਸੌ ਪਾਊਂਗਾ,
ਹਾਂ। ਹਜ਼ਾਰ ਪਾਊਗਾ, ਪੰਜ ਸੌ ਪਾਊਗਾ, ਦੋ ਹਜ਼ਾਰ ਪਾਊਗਾ।
ਵੱਧ ਕਰੂੰਗਾ। ਹਾਂ ਭੈਣੇ, ਉਧਰ ਤਾਂ ਕਹਿੰਦੀ ਆ ਹਰਿਆਣੇ ਵਿੱਚ ਤਾਂ ਭੈਣੇ ਪੈਂਤੀ ਸੌ ਆ ਪੈਨਸ਼ਨ ਦਾ।
ਹਾਂ।
ਵਧੀਆ ਭੈਣੇ, ਉਹ ਤਾਂ ਨਜ਼ਾਰੇ ਲੁੱਟਦੀਆਂ ਨੇ ਉਹਨਾਂ ਦੀਆਂ ਬੁੜੀਆਂ ਤਾਂ ਭੈਣੇ।
ਹੂੰ।
ਆ ਜਾਣੀ ਭੈਣੇ, ਚੱਲੀਏ ਡੀਪੂ ਤੇ।
ਹੂੰ।
ਆ ਜਾਣੀ ਭੈਣੇ, ਉਹ ਆ ਰਹੇ ਆ। ਸੂਟ ਲੈ ਕੇ ਆਵਾਂਗੀਆਂ ਨੀ ਭੈਣੇ। ਆਏ ਹਾਏ, ਗੋਡੇ ਦੁਖੀ ਜਾਂਦੇ ਆ।
ਮੈਂ ਨੀ ਲਿਆਉਂਦੀ ਗੀ, ਤੈਨੂੰ ਦਵਾ ਲਿਆਉਣੀ ਆ, ਚੱਲ ਮੈਂ।
ਲੈ ਭੈਣੇ, ਲੈ ਆਈ ਦੋ ਸੂਟ।
ਤੇ ਮੈਨੂੰ ਆ- ਮੇਰੇ ਮੁੰਡੇ ਲਿਆ ਕੇ ਦਿੰਦੇ ਆ ਸ਼ਾਮ ਤੇ ਸਮਾਈ।
ਲੈ ਭੈਣੇ, ਫਿਰ ਤੂੰ ਤਾਂ ਹਾਂ ਕਰੀ ਜਾਨੀ ਹੈਗੀ, ਫਿਰ ਜਾਏਗੀ ਵੀ ਮੇਰੇ ਨਾਲ ਭੈਣੇ ਐਡੀ ਦੂਰ ਤੁਰ ਕੇ ਗੁਰਦੁਆਰੇ ਕੋਲੇ?
ਮੈਂ ਨੀ ਲਿਆਉਂਦੀ ਗੀ।
ਲੈ ਆਈ ਭੈਣੇ।
ਮੈਂ ਮੇਰੇ ਮੁੰਡਿਆਂ ਨੇ ਆਖਿਆ ਹੋਇਆ ਮਾੜੇ ਮੂੜੇ ਸੂਟ ਨੀ ਪਾਣੇ, ਮੇਰਾ ਮੁੰਡਾ ਤਾਂ ਬਠਿੰਡਿਓਂ ਲਿਆ ਕੇ ਦਿੰਦਾ।
ਆਹ ਅੱਛਾ ਭੈਣੇ, ਵਾਹਵਾ ਤੇਰੇ ਮੁੰਡੇ ਲਿਆ ਦਿੰਦੇ ਆ ਬਠਿੰਡੇ ਸੂਟ, ਮੇਰੇ ਆਲੇ ਤਾਂ ਤਲਵੰਡੀਓਂ ਵੀ ਨੀ ਲਿਆ ਕੇ ਦਿੰਦੇ। ਆਏਂ ਤਾਂ ਕਦੇ ਭੈਣੇ ਜਦੋਂ ਫਿਰ ਜਾਣ ਮਾੜਾ ਮੋਟਾ ਲਿਆ ਦਿੰਦੇ ਆ। ਚੱਲ ਵੀ ਲਿਆ ਤਾ ਭੈਣੇ, ਜਿੱਦੇ ਮੈਂ ਕਹਿ ਕੇ ਤੋਰਨਾ, ਪੈਨਸਲ ਦੇ ਕੇ ਤੋਰਨਾ।
ਹਾਂ। ਹਾਂ।
ਨਹੀਂ ਭੈਣੇ, ਪੈਨਸਲ ਤੋਂ ਬਿਨਾਂ ਤਾਂ ਅੱਜ ਕੱਲ ਕੌਣ ਲਿਆਉਂਦਾ ਹੈ?
ਹਾਂ।
ਮੇਰੇ ਤਾਂ ਪੈਨਸਲ ਵੀ ਭੈਣੇ ਸਾਰੀ ਫੜ ਲੈਂਦੇ, ਸੂਟ ਵੀ ਮੈਂ ਕਿੱਥੋਂ ਲਿਆਵਾਂ ਐਤਕੀ?
ਹਾਂ।
ਫਿਰ ਮੈਂ ਪੈਨਸਲ ਹੀ ਨਹੀਂ ਦਿੱਤੀ ਭੈਣੇ।
ਅੱਛਾ।
ਕੁਛ ਮੇਰਾ ਦੋ ਹਜ਼ਾਰ ਆ ਗਿਆ ਸੀ।
ਦੇ ਨਾ ਕਰੋ ਪੈਨਸ਼ਨ।
ਨਾ ਭੈਣੇ, ਮੈਂ ਦੇ ਹੀ ਨਹੀਂ ਕਰਦੀ, ਹੁਣ ਨਹੀਂ ਦਿਆ ਕਰਦੀ।
ਹਾਂ।
ਬਹੁਤ ਉਹ ਕਰ ਲਿਆ ਭੈਣੇ, ਮੈਨੂੰ ਤਾਂ ਕੁਛ ਦਵਾ ਕੇ ਲਿਆਉਂਦੇ ਨਹੀਂ ਹੈਗੇ।
ਹਾਂ, ਪੈ ਪੈਸੇ ਫੜੇ ਦਿੰਦੇ ਆ, ਲਿਆ ਕੇ ਦਿੰਦੇ ਨੇ।
ਹੋਰ ਭੈਣੇ, ਦੋ ਹਜ਼ਾਰ ਆ ਗਿਆ ਸੀ ਨਾ, ਪੰਦਰਾਂ ਸੌ ਆ ਗਿਆ ਸੀ, ਤੇ ਪੰਦਰਾਂ ਸੌ ਤਾਂ ਭੈਣੇ ਮੈਂ ਰੱਖ ਆਈ।
ਅੱਛਾ। ਅੱਛਾ।
ਖੰਘ ਜੀ ਵਧੀਆ ਭੈਣੇ। ਦੋ ਹਜ਼ਾਰ ਚੱਕ ਲਈ ਫਿਰ ਮੈਂ ਆਖਿਆ ਹਜ਼ਾਰ ਤਾਂ ਸੂਟ ਦਾ ਦੇ ਦੂੰਗੀ ਤੇ ਹਜ਼ਾਰ ਦਾ ਜੇ ਕੋਈ ਹੋਰ ਪਸੰਦ ਆ ਗਿਆ, ਉਹ ਲੈ ਆਉਂਗੀ ਭੈਣੇ।
ਅੱਛਾ। ਹੂੰ। ਅੱਛਾ।
ਹੋਰ ਫਿਰ ਆਹੀ ਜ਼ਿੰਦਗੀ ਰਹਿ ਗਈ ਭੈਣੇ, ਵੀਹ ਸਾਲ ਪਤਾ ਨਹੀਂ ਦਸ ਸਾਲ ਕੱਟ ਲਈਏ ਵਧੀਆ।
ਹੂੰ। ਹਾਂ। ਹਾਂ।
ਸੂਟ ਪਾ ਲਿਆ ਕਰ, ਮੈਂ ਆਖਿਆ ਤੈਨੂੰ ਵੀ ਵਧੀਆ।
ਹਾਂ, ਮੈਂ ਤਾਂ ਵਧੀਆ ਵਧੀਆ ਸੂਟ ਪਾਉਣੀ ਆ, ਤੂੰ ਤਾਂ ਸੜੇ ਪਾਉਣੀ ਆ, ਮੈਂ ਤਾਂ ਲੈਸਾਂ ਵਾਲੇ ਪਾਉਣੀ ਆ ਗੀ।
ਨਹੀਂ ਭੈਣੇ, ਮੈਂ ਤਾਂ ਡੀਪੂ ਤੋਂ ਹੀ ਲਿਆਉਣੀ ਹੁੰਦੀ ਆ, ਡੀਪੂ ਵਾਲੇ ਆਉਂਦੇ ਹੁੰਦੇ ਆ ਜਿਹੜੇ।
ਅੱਛਾ।
ਮੈਨੂੰ ਕੌਣ ਲਿਆ ਕੇ ਦਿੰਦਾ ਭੈਣੇ ਤੇਰੇ ਵਰਗੇ ਸੋਹਣੇ ਸੋਹਣੇ ਸੂਟ?
ਹਾਂ।
ਚੱਲ।
ਮੁੰਡੇ ਤਾਂ ਹੀ ਹੁੰਦੇ ਆ ਕਿ ਮਾੜੇ।
ਹੋਰ ਭੈਣੇ, ਤੇਰੇ ਤਾਂ ਬਥੇਰੇ ਚੰਗੇ ਆ, ਤੂੰ ਤਾਂ ਨਾ ਕਹਿ, ਤੇਰੇ ਤਾਂ ਬਥੇਰੇ ਚੰਗੇ ਆ ਭੈਣੇ।
ਹਾਂ।
ਮੇਰੇ ਤਾਂ ਨਾ ਨੂੰਹਾਂ ਚੱਜ ਦੀਆਂ ਨਾ ਮੁੰਡੇ ਚੱਜ ਦੇ।
ਅੱਛਾ।
ਗ- ਲਾ ਦੀ ਮੇਰੀ ਤਾਂ ਭੈਣੇ ਗੰਦੀ ਨਿਕਲ ਗਈ।
ਹਾਂ, ਲਾ ਦੀ ਨਹੀਂ ਕਰਦੀ।
ਐਵੇਂ ਹੀ ਆਖ ਭੈਣੇ, ਗੱਲ ਨਾ ਕਰਦੀ ਇੱਥੇ, ਮੇਰੇ ਜੁੰਡੇ ਪਟਾ ਦੇਂਗੀ ਤੂੰ।
ਠੀਕ ਆ।
ਹੋਰ ਮੈਨੂੰ ਤਾਂ ਉਹਦੀ ਕੱਢ ਕੱਢ ਦੇਣਗੇ ਘਰੋਂ, ਨੂੰਹਾਂ ਤੋਂ ਹੀ ਬਹਾਨਾ ਭਾਲਦੀਆਂ ਨੇ ਬਾਹਰ ਕੱਢਣ ਤਾਂ।
ਹਾਂ।
ਚੱਲ ਭੈਣੇ, ਆ ਜਾ।
ਹਾਂ।
ਰਸਤਾ ਮਾੜਾ ਮੋਟਾ ਨੇੜਾ ਲੱਗਿਆ।
ਹਾਂ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਗੇਜੋ, ਇਹ ਕਰਤਾਰੋ। ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਪਰ ਇੱਕ ਗੱਲ ਹੈ, ਸਾਡੇ Jassrani TV ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ। ਤੁਸੀਂ Jassrani TV ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਨੂੰ ਫੁੱਲ ਸਪੋਰਟ ਕਰਿਆ ਕਰੋ ਤੇ ਸਾਡੀ ਵੀਡੀਓ ਨੂੰ
ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।
ਕਮੈਂਟ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।